PSPCL ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਵੱਡੀ ਮੁਹਿੰਮ ਚਲਾਈ ਗਈ ਹੈ। ਜਿਹੜਾ ਵੀ ਸ਼ਖਸ ਬਿਜਲੀ ਚੋਰੀ ਕਰੇਗਾ, ਉਸ ਦੇ ਖਿਲਾਫ ਜਿਹੜੀ ਆ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਸ਼ਨੀਵਾਰ ਨੂੰ ਜਿਹੜੀ ਇੱਕ ਵੱਡੀ ਰੇਡ ਕੰਡਕਟ ਕੀਤੀ ਗਈ ਸੀ ਤੇ PSPCL ਜਿਹੜੇ ਵੱਲੋਂ ਚੀਫ ਇੰਜੀਨੀਅਰ ਨੇ ਦੇਸਰਾਜ ਬਾਂਗੜ ਜੀ ਦੇ ਵੱਲੋਂ ਇੱਕ ਤੱਕ ਲਗਭਗ 1 ਕਰੋੜ ਰੁਪਏ ਦੇ ਜਿਹੜੇ ਆ ਫਾਈਨ ਜਿਹੜੇ ਆ ਲੋਕਾਂ ਤੇ ਇੰਪੋਜ਼ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਕੀ ਰੇਟ ਸੀਗੇ, ਕਿਹੜੇ ਲੋਕ ਜਿਹੜੇ ਚੋਰੀ ਕਰਦੇ ਸੀਗੇ, ਇਸ ਪੂਰੇ ਮਾਮਲੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਚੀਫ ਇੰਜੀਨੀਅਰ ਜਿਹੜੇ ਨੇ ਅੰਮ੍ਰਿਤਸਰ ਤੋਂ ਦੇਸਰਾਜ ਬਾਂਗੜ ਜੀ ਨੇ ਗੱਲਬਾਤ ਕਰਿਆ। ਸਰ, ਲਗਾਤਾਰ ਖਬਰਾਂ ਸਰ ਆਉਂਦੀਆਂ ਕਿ ਲੋਕ ਜਿਹੜੇ ਬਿਜਲੀ ਬਹੁਤ ਚੋਰੀ ਕਰਦੇ ਹੈਗੇ, ਜਿਸ ਕਰਕੇ ਅਕਸਰ ਸਰ ਕੱਟ ਵੀ ਲੱਗਦੇ ਹੈਗੇ। ਸਰ, PSPCL ਵੱਲੋਂ ਇੱਕ ਸਰ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ, ਜਿਸ ਅੰਮ੍ਰਿਤਸਰ ਦੀ ਗੱਲ ਕਰੀਏ ਜ਼ਿਲ੍ਹੇ ਦੀ ਤੇ ਤੁਹਾਡੇ ਵੱਲੋਂ ਲਗਭਗ 1 ਕਰੋੜ ਰੁਪਏ ਦੇ ਜਿਹੜੇ ਫਾਈਨ ਇੰਪੋਜ਼ ਕਰ ਦਿੱਤੇ ਗਏ ਲੋਕਾਂ ਦੇ ਖਿਲਾਫ। ਸਰ, ਕਦੋਂ ਸਰ ਤੁਹਾਡੇ ਵੱਲੋਂ ਰੇਡ ਕੰਡਕਟ ਕੀਤੀ ਗਈ ਸੀ ਤੇ ਕਿਹੜਾ ਕਿਹੜੇ ਤੁਹਾਡੇ ਇਲਾਕੇ ਆ ਤੇ ਕਿੰਨੇ ਘਰਾਂ ਵਿੱਚ ਸਰ ਤੁਹਾਡੇ ਵੱਲੋਂ ਚੈਕਿੰਗ ਕੀਤੀ ਗਈ ਸੀ?
ਮੇਰੇ ਕੋਲ ਜੀ ਬਾਰਡਰ ਜ਼ੋਨ ਦਾ ਚਾਰਜ ਹੈ। ਮੇਰੇ ਕੋਲ ਚਾਰ ਸਰਕਲ ਆਉਂਦੇ ਆ ਜੀ। ਇੱਕ ਸਿਟੀ ਅੰਮ੍ਰਿਤਸਰ ਹੈ, ਸਬਰਬਨ ਅੰਮ੍ਰਿਤਸਰ ਹੈ, ਤਰਨਤਾਰਨ ਹੈ ਜੀ ਅਤੇ ਗੁਰਦਾਸਪੁਰ ਹੈ। ਗੁਰਦਾਸਪੁਰ ਦੇ ਵਿੱਚ ਹੀ ਜਿਹੜਾ ਡਿਸਟ੍ਰਿਕਟ ਜਿਹੜਾ ਪਠਾਨਕੋਟ ਵੀ ਆਉਂਦਾ ਹੈਗਾ ਹੈ। ਸਾਨੂੰ ਜਿਵੇਂ ਉੱਤੋਂ ਹਦਾਇਤਾਂ ਹੋਈਆਂ, ਸਾਡੇ ਮਾਨਯੋਗ ਜਿਹੜੇ ਹੈ ਬਿਜਲੀ ਮੰਤਰੀ ਸਾਹਿਬ, ਸਾਡੇ CMD ਸਾਹਿਬ ਅਤੇ ਡਾਇਰੈਕਟਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਅਸੀਂ ਸ਼ਨੀਵਾਰ ਜਿਹੜੀਆਂ 133 ਸਬ ਡਿਵੀਜ਼ਨਾਂ ਦੇ ਵਿੱਚ ਟੀਮਾਂ ਜਿਹੜੀਆਂ ਬਣਾ ਕੇ ਉਹ ਰੇਡ ਕੰਡਕਟ ਕੀਤੀ ਗਈ ਸੀ। ਉਸ ਰੇਡ ਦੇ ਦੌਰਾਨ ਜਿਹੜੇ ਲਗਭਗ ਸਾਡੇ ਕੋਲ 9566 ਕਨੈਕਸ਼ਨ ਅਸੀਂ ਚੈੱਕ ਕੀਤੇ ਸੀਗੇ, ਜਿਨ੍ਹਾਂ ਵਿੱਚੋਂ 288 ਜਿਹੜੇ ਉਹ ਸਿੱਧੇ ਚੋਰੀ ਕਰਦੇ ਫੜੇ ਗਏ। ਉਹਨਾਂ ਨੂੰ ਹੀ ਅਸੀਂ ਮੌਕੇ 'ਤੇ ਜਿਹੜਾ ਆ ਉਹਦਾ 88.93 ਲੱਖ ਰੁਪਏ ਚਾਰਜ ਕੀਤਾ। ਉਸ ਤੋਂ ਇਲਾਵਾ ਜਿਹੜੀ ਇਨਡਾਇਰੈਕਟ ਵੇ ਦੇ ਨਾਲ ਚੋਰੀ ਕਰਦੇ ਸੀ, ਉਹ 48 ਕੇਸ ਸੀਗੇ, ਜਿਹਦੇ ਵਿੱਚੋਂ 6.34 ਲੱਖ ਰੁਪਏ ਉਹਨਾਂ ਨੂੰ ਚਾਰਜ ਕੀਤਾ। ਇਵੇਂ ਟੋਟਲ ਜਿਹੜਾ ਸਾਡੇ ਕੋਲ 336 ਜਿਹੜੇ ਕਨੈਕਸ਼ਨ ਸੀਗੇ, ਉਹ ਚੋਰੀ ਦੇ ਕੇਸ ਸਾਹਮਣੇ ਆਏ ਆ ਅਤੇ 95 1 ਕਰੋੜ ਦੇ ਲਗਭਗ ਜਿਹੜਾ ਅਸੀਂ ਉਹਨਾਂ ਨੂੰ ਪੈਸਾ ਚਾਰਜ ਕੀਤਾ ਹੈਗਾ ਜੀ।
ਸਰ, ਉਸ ਲਗਭਗ 1 ਕਰੋੜ ਜੁਰਮਾਨਾ ਇੰਪੋਜ਼ ਕਰ ਦਿੱਤਾ ਗਿਆ। ਸਰ, ਇਸ ਤੋਂ ਬਾਅਦ ਜੇਕਰ ਉਹ ਸ਼ਖਸ ਕੋਈ ਟਾਈਮ ਵੀ ਦਿੱਤਾ ਗਿਆ, ਲਿਮਿਟ ਦਿੱਤੀ ਗਈ, ਇਸ ਡੇਟ ਤੱਕ ਤੁਹਾਡੇ ਵੱਲੋਂ ਫਾਈਨ ਜਮ੍ਹਾਂ ਕਰਾਉਣਾ ਚਾਹੀਦਾ, ਜੇਕਰ ਉਹ ਸ਼ਖਸ ਫਾਈਨ ਜਮ੍ਹਾਂ ਨਹੀਂ ਕਰਾਉਂਦਾ, ਉਸ ਤੋਂ ਬਾਅਦ ਸਰ PSPCL ਦੇ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ, ਕਿਸ ਤਰ੍ਹਾਂ ਦੇ ਜਿਹੜੇ ਫਾਈਨ ਹੋਰ ਇੰਪੋਜ਼ ਕੀਤੇ ਜਾ ਸਕਦੇ ਨੇ ਸ਼ਖਸਾਂ ਦੇ ਖਿਲਾਫ ਜਿਹੜੇ ਬਿਜਲੀ ਚੋਰੀ ਕਰਦੇ ਨੇ, ਜਿਹੜੇ ਪੰਜਾਬ ਸਰਕਾਰ ਨੂੰ ਚੂਨਾ ਲਾਉਂਦੇ ਨੇ?
ਜਿਹੜੇ ਚੋਰੀ ਕਰਦੇ ਉਦੋਂ ਫੜੇ ਗਏ ਜੀ ਸ਼ਨੀਵਾਰ ਜਿਹੜੇ, ਉਹਨਾਂ ਨੂੰ ਬਕਾਇਦਾ ਸਾਡੇ ਸਬ ਡਿਵੀਜ਼ਨਲ ਆਫਿਸਰ ਵੱਲੋਂ ਜਿਹੜੇ ਆ ਨਾ ਉਹ ਟਾਈਮ ਬਾਉਂਡ ਨੋਟਿਸਿਸ ਜਾਰੀ ਕੀਤੇ ਜਾਂਦੇ ਆ। ਉਸ ਬਕਾਇਦਾ ਉਸ ਟਾਈਮ ਦੇ ਵਿੱਚ ਉਹਨਾਂ ਨੂੰ ਜਿਹੜੇ ਫਾਈਨ ਦੇ ਚਾਰਜਿਸ ਜਿਹੜੇ ਉਹ ਜਮ੍ਹਾਂ ਕਰਵਾਉਣੇ ਪੈਣਗੇ। ਇਸ ਦੇ ਨਾਲ ਹੀ ਜਿਹੜੇ ਸਾਡੇ ਕੋਲ ਐਂਟੀ ਥੈਫਟ ਜਿਹੜੇ ਥਾਣੇ ਹੈਗੇ, ਉਹਨਾਂ ਵਿੱਚ FIR ਵੀ ਲੌਂਚ ਕਰਵਾਈ ਦੀਆਂ ਸੀ, ਉਹਨਾਂ 'ਤੇ ਵੀ ਕੇਸ ਚੱਲਣਗੇ। ਜੇ ਉਹ ਜਮ੍ਹਾਂ ਨਹੀਂ ਕਰਵਾਉਂਦੇ ਤਾਂ ਬਕਾਇਦਾ ਉਹਨਾਂ ਨੂੰ ਜਿਹੜਾ ਉਹ ਕਾਨੂੰਨੀ ਅੜਚਨਾਂ ਦਾ ਵੀ ਸਾਹਮਣਾ ਕਰਨਾ ਪਊਗਾ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਨਡਾਇਰੈਕਟ ਤੇ ਡਾਇਰੈਕਟ ਚੋਰੀ, ਸਰ ਦੋਵਾਂ ਤੇ ਕਿੰਨਾ ਕੁ ਫਰਕ ਹੈ? ਕਿਉਂਕਿ ਤੁਸੀਂ ਕਿਹਾ ਸੀਗਾ ਕਿ ਇਨਡਾਇਰੈਕਟ ਵੀ ਇੰਨੇ ਆਪਾਂ ਜੁਰਮਾਨੇ ਕੱਟੇ ਗਏ ਨੇ, ਡਾਇਰੈਕਟ ਵੀ ਕੱਟੇ ਗਏ, ਦੋਵਾਂ ਸਰ ਅੰਤਰ ਕੀ ਹੈ ਸਰ?
ਨਹੀਂ, ਤੁਸੀਂ ਅਮਾਊਂਟ ਦਾ ਅੰਤਰ ਪੁੱਛਦੇ ਜਾਂ ਬੇਸਿਕਲੀ ਤਾਂ ਡਾਇਰੈਕਟ ਜਿਹੜੀ ਚੋਰੀ ਆਪਾਂ ਜਿਹੜੀ ਸਭ ਤੋਂ ਜ਼ਿਆਦਾ ਤਾਂ ਕਨੈਕਸ਼ਨ ਜਿਹੜੇ ਆ ਸਿੱਧੇ ਹੀ ਤੁਹਾਡੇ ਆਥੋਰਾਈਜ਼ ਨਹੀਂ ਹੈਗੇ, ਤੁਸੀਂ ਤੁਹਾਡੇ ਘਰ ਦੇ ਮੂਹਰੋਂ ਤਾਰ ਲੰਘ ਰਹੀ ਹੈ, ਤੁਸੀਂ ਡਾਇਰੈਕਟ ਹੀ ਚੋਰੀ ਕਰਕੇ ਸਿੱਧੀ ਆਪਣਾ ਕੋਈ ਵੀ ਇਕਵਿਪਮੈਂਟ ਚਲਾਉਂਦੇ, ਉਹਨੂੰ ਡਾਇਰੈਕਟ ਚੋਰੀ ਦੇ ਵਿੱਚ ਗਿਣਦੇ ਹਾਂ ਆਪਾਂ।
ਬੇਸਿਕਲੀ ਸਰ ਇਨਡਾਇਰੈਕਟ ਚੋਰੀ, ਡਾਇਰੈਕਟ ਚੋਰੀ ਤੇ।
ਦੂਸਰਾ ਆਇਆ ਜਿਹੜੇ ਮੰਨ ਲਓ ਕਈ ਕੇਸ ਇੱਦਾਂ ਦੇ ਵੀ ਸਾਹਮਣੇ ਆਏ ਆ ਜਿਹੜੇ ਟੈਂਪਰ ਕੀਤਾ ਹੋਇਆ ਕਿਸੇ ਨੇ, ਮੀਟਰ ਸਲੋ ਹੈ ਜਾਂ ਕੁਛ ਹੋਰ ਹੈ, ਇਸ ਤਰ੍ਹਾਂ ਦੇ ਵੀ ਕੇਸ ਸਾਹਮਣੇ ਕੋ ਆਏ ਹੈਗੇ ਆ, ਉਹਨੂੰ ਡਾਇਰੈਕਟ 'ਚ ਨਹੀਂ ਲੈਂਦੇ ਹੈਗੇ ਅਸੀਂ। ਦੂਸਰਾ ਹੈਗਾ ਆ ਵੀ ਕਿਸੇ ਦੇ ਘਰ ਤੋਂ ਤੁਸੀਂ ਅਨਆਥੋਰਾਈਜ਼ਡ ਨਹੀਂ ਹੈਗੇ, ਦੂਸਰੇ ਮੀਟਰ ਤੋਂ ਤੁਸੀਂ ਅਨਆਥੋਰਾਈਜ਼ਡ ਏਰੀਏ ਦੇ ਵਿੱਚ ਜਿੱਥੇ ਕਨੈਕਸ਼ਨ ਜਿਹੜਾ ਲੱਗਣਾ ਚਾਹੀਦਾ ਸੀ ਸੈਪਰੇਟਲੀ, ਉਹ ਏਰੀਆ ਤੁਸੀਂ ਚਲਾਉਂਦੇ ਹੈਗੇ ਆ, ਉਹ ਇਹਨੂੰ ਇਨਡਾਇਰੈਕਟ ਦੇ ਵਿੱਚ ਗਿਣਦੇ ਆ। ਉਹ ਵੀ ਕੇਸ ਸਾਡੇ ਕੋਲ ਸਾਹਮਣੇ ਆਏ ਹੈਗੇ।
ਸਰ, ਇਸ ਤਰ੍ਹਾਂ ਦੀ ਰੇਡ ਕੰਡਕਟ ਹੈ ਕਿ ਜਿਹੜਾ ਸ਼ਖਸ ਬਿਜਲੀ ਚੋਰੀ ਕਰਦਾ, ਲਗਾਤਾਰ ਤੁਹਾਡੇ ਵੱਲੋਂ ਇਸ ਤਰ੍ਹਾਂ ਰੇਡ ਕੰਡਕਟ ਕੀਤੀ ਜਾਵੇਗੀ, ਉਹਨਾਂ ਦੇ ਖਿਲਾਫ ਵੱਡੀ ਜਿਹੜੀ ਕਾਰਵਾਈ ਕੀਤੀ ਜਾਵੇਗੀ?
ਬਿਲਕੁਲ ਜੀ, ਉੱਤੋਂ ਜਿਵੇਂ ਬਹੁਤ ਸਖਤ ਹਦਾਇਤਾਂ ਆ ਵੀ ਚੋਰੀ ਨੂੰ ਬਿਲਕੁਲ ਇਹਨਾਂ ਨੂੰ ਜਿਹੜਾ ਹੈਗਾ ਹੈ ਇਹਨੂੰ ਰੋਕੋ। ਉਸੇ ਅਧੀਨ ਜਿਹੜੀ ਹੈ ਇਹ ਜਿਹੜੀ ਸ਼ਨੀਵਾਰ ਨੂੰ ਜਿਵੇਂ ਆਪਾਂ ਮੁਹਿੰਮ ਚਲਾਈ ਸੀ, ਉਸੇ ਤਰ੍ਹਾਂ ਜਿਹੜੀ ਹੈ ਨਾ ਅੱਗੇ ਵੀ ਇਹ ਚੱਲਦੀ ਰਹੇਗੀ। ਅਤੇ ਲੋਕਾਂ ਨੂੰ ਮੈਂ ਇਹੀ ਸੁਚੇਤ ਕਰਨਾ ਚਾਹਾਂਗਾ ਕਿ ਬਿਜਲੀ ਦੀ ਚੋਰੀ ਤੋਂ ਬਿਲਕੁਲ ਗੁਰੇਜ਼ ਕਰਨ, ਕਿਉਂਕਿ ਇੱਕ ਗੁਰੇਜ਼ ਵੀ ਕਰਨ ਅਤੇ ਦੂਸਰਾ ਜਿਹੜਾ ਹੈਗਾ ਲੋਡ ਹੈਗਾ ਜਿਹੜਾ ਉਹਨੂੰ ਅਨਡਿਸਕਲੋਜ਼ਡ ਹੈਗਾ, ਉਹਨੂੰ ਵੀ ਰੈਗੂਲਾਈਜ਼ ਕਰਵਾਉਣ।
ਸਰ, ਇੱਕ ਮੇਰਾ ਆਖਰੀ ਸਵਾਲ ਹੈ, ਇਸ ਤਰ੍ਹਾਂ ਇਹ ਤੇ ਸਰ ਗੱਲ ਹੋ ਗਈ ਜਿਹੜੇ ਆਮ ਲੋਕ ਹੈ। ਸਰ, ਅਕਸਰ ਅਸੀਂ ਵੇਖਦੇ ਕਿ ਸਰਕਾਰੀ ਜਿਹੜੀ ਇਮਾਰਤਾਂ ਹੁੰਦੀਆਂ ਵਾ ਜਾਂ ਕੋਈ ਵੀ ਹੁੰਦਾ, ਚਾਹੇ ਪੁਲਿਸ ਸਟੇਸ਼ਨ ਹੋਏ ਜਾਂ ਹੋਸਪਿਟਲ ਹੋਏ ਜਾਂ ਕੋਈ ਵੀ ਹੋਏ, ਸਰ ਅਕਸਰ ਵੇਖਦੇ ਕਿ ਉਹਨਾਂ ਦੇ ਵੀ ਵੱਡੇ ਵੱਡੇ ਭਾਰੀ ਭਾਰੀ ਜਿਹੜੇ ਬਿੱਲ ਹੁੰਦੇ ਉਹ ਜਮ੍ਹਾਂ ਨਹੀਂ ਕਰਵਾਉਂਦੇ। ਸਰ, ਉਹ ਕਿੰਨਾ ਕੁ ਬਕਾਇਆ, ਜੇ ਆਪਾਂ ਕਹਿ ਸਕੀਏ ਅੰਮ੍ਰਿਤਸਰ ਕਿੰਨਾ ਜਿਹੜਾ ਬਕਾਇਆ ਸਰਕਾਰੀ ਇਮਾਰਤਾਂ ਦਾ ਹੈਗਾ ਜਿਹੜਾ ਨੇ ਅੱਜ ਤੱਕ ਜਿਹੜਾ ਬਿੱਲ ਹੀ ਨਹੀਂ ਪੇ ਕੀਤਾ, ਤੇ ਕਿਸ ਤਰ੍ਹਾਂ ਉਹਨਾਂ ਨੂੰ ਤੁਸੀਂ ਸਮਝਾਉਂਦੇ ਹੋ ਕਿ ਤੁਸੀਂ ਬਿੱਲ ਪੇ ਕਰੋ?
ਦੇਖੋ ਜੀ, ਮੇਰੇ ਕੋਲ ਇਸ ਵੇਲੇ ਫਿਗਰ ਹੈਗੀ 750.93 ਕਰੋੜ ਦੀ ਫਿਗਰ ਹੈ ਜਿਹੜੀ ਗੌਰਮੈਂਟ ਮਹਿਕਮੇ ਸਾਡੇ ਹੈਗੇ ਆ ਉਹਨਾਂ ਵੱਲ ਬਕਾਇਆ ਖੜ੍ਹੀ ਹੈ। ਬਟ ਉਹਦੇ ਵਿੱਚ ਕਈ ਜਿਹੜੀਆਂ ਐਸੈਂਸ਼ੀਅਲ ਸਰਵਿਸਿਜ਼ ਆਉਂਦੀਆਂ ਹੈਗੀਆਂ, ਪਾਣੀ ਵਾਲੀਆਂ ਹੈਗੀਆਂ, ਸਕੂਲ ਹੈਗੇ ਆ ਜਾਂ ਹੋਰ ਹੈਗੇ ਆ, ਉਹਨਾਂ ਦੇ ਅਸੀਂ ਕਨੈਕਸ਼ਨ ਨਹੀਂ ਕੱਟ ਪਾਉਂਦੇ ਕਈ ਵਾਰੀ, ਕਿਉਂਕਿ ਉੱਥੇ ਬੱਚੇ ਪੜ੍ਹਦੇ ਆ ਜਾਂ ਪੀਣ ਵਾਲੀਆਂ ਪਾਣੀ ਦੀਆਂ ਸੁਵਿਧਾਵਾਂ ਬੰਦ ਹੋ ਜਾਂਦੀਆਂ ਜਾਂ ਹੋਸਪਿਟਲ ਹੈਗੇ ਆ ਸਾਡੇ ਕੋਲ। ਇਸ ਕਰਕੇ ਅਸੀਂ ਉਹ ਬੋਰਡ ਲੈਵਲ 'ਤੇ ਵੀ ਜਾਂ ਸਰਕਾਰ ਦੇ ਜਿਹੜੇ ਸੈਕਟਰੀ ਲੈਵਲ 'ਤੇ ਵੀ ਉਹਨਾਂ ਨੂੰ ਟੇਕਅਪ ਕਰੀਦਾ। ਅਸੀਂ ਵੀ ਲੋਕਲ ਜਿਹੜੀਆਂ ਮੀਟਿੰਗਾਂ ਕਰਦੇ ਰਹੀਦਾ, ਜਾਂ ਡੀਸੀ ਆਫਿਸ ਹੈਗਾ ਜਾਂ ਪੁਲਿਸ ਵਾਲੇ ਹੈਗੇ ਆ, ਉਹਨਾਂ ਨਾਲ ਵੀ ਅਸੀਂ ਰਾਬਤਾ ਕਾਇਮ ਰੱਖਦੇ ਹਾਂ ਵੀ ਤੁਸੀਂ ਆਪਣੇ ਜਿਹੜੇ ਬਕਾਇਆ ਹੈਗੇ ਉਹ ਪਲੀਜ਼ ਜਮ੍ਹਾਂ ਕਰਵਾਓ। ਇਸ ਤੋਂ ਇਲਾਵਾ ਹੋਰ ਵੀ ਸਾਡੇ ਕੋਲ ਜਿਹੜੀ ਡਿਫਾਲਟਿੰਗ ਅਮਾਊਂਟ ਜਿਹੜੀ ਖੜ੍ਹੀ ਹੈ, ਜਿਹੜੀ ਰਿਕਵਰੇਬਲ ਆਪਾਂ ਗਿਣਦੇ ਹਾਂ ਨੋਨ ਗੌਰਮੈਂਟ ਡਿਪਾਰਟਮੈਂਟਾਂ ਦੀ, ਉਹ ਵੀ ਸਾਡੇ ਕੋਲ 535.83 ਕਰੋੜ ਰੁਪਇਆ ਖੜ੍ਹਾ ਆ। ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਤੇ ਵਾਰ-ਵਾਰ ਜਿਹੜੇ ਨਹੀਂ ਬਿੱਲ ਪੇ ਕਰਦੇ ਹੈਗੇ ਉਹਨਾਂ ਦੇ ਕਨੈਕਸ਼ਨ ਵੀ ਅਸੀਂ ਕੱਟਦੇ ਹੈਗੇ ਹਾਂ, ਪਰ ਫਿਰ ਵੀ ਅਸੀਂ ਇਹੀ ਕੋਸ਼ਿਸ਼ ਕਰਾਂਗੇ ਵੀ ਇਹ 535 ਜਿਹੜੀ ਕਰੋੜ ਖੜ੍ਹੀ ਹੈ ਉਹਨੂੰ ਬਿਲਕੁਲ ਥੱਲੇ ਲੈ ਕੇ ਆਈਏ ਅਸੀਂ।
ਸਰ, ਜਿਸ ਤਰ੍ਹਾਂ ਤੁਸੀਂ ਇਹ ਸਾਰਾ ਡਾਟਾ ਅੰਮ੍ਰਿਤਸਰ ਜ਼ਿਲ੍ਹੇ ਦੱਸਿਆ, ਸਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਸਰ ਇਸ ਤਰ੍ਹਾਂ ਦੇ ਡਾਟੇ ਹੋਣਗੇ? ਸਰ, ਜੇਕਰ ਸਾਰੀ ਜਿਹੜੇ ਬਿੱਲ ਪੇ ਨਹੀਂ ਕਰਦੇ ਉਹ ਬਿੱਲ ਪੇ ਕਰ ਦੇਣਗੇ, ਰਿਕਵਰ ਤੁਹਾਡੇ ਕੋਲ ਹੋਏਗੀ, ਲੱਗਦਾ ਕਿ ਜੇ ਸਾਰੇ ਹੋ ਜਾਂਦੇ ਬਿਜਲੀ ਸਸਤੀ ਵੀ ਹੋ ਸਕਦੀ ਇਸ ਤੋਂ ਬਾਅਦ?
ਹਾਂ ਬਿਲਕੁਲ ਜੀ, ਉਹਦੇ ਨਾਲ ਜੇ ਆਪਾਂ ਇੱਕ ਤਾਂ ਬਿਜਲੀ ਰੋਕੀਏ, ਦੂਸਰਾ ਜਿਹੜਾ ਅਨਡਿਸਕਲੋਜ਼ ਲੋਡ ਹੈਗਾ ਉਹਨੂੰ ਰੈਗੂਲਾਈਜ਼ ਕਰਵਾਈਏ, ਤੀਸਰਾ ਹੀ ਡਿਫਾਲਟਿੰਗ ਅਮਾਊਂਟ ਜਿਹੜੀਆਂ ਬਿੱਲ ਬਿਜਲੀ ਦੇ ਜਿਹੜੇ ਉਹ ਸਮੇਂ ਸਿਰ ਭਰੀਏ, ਤਾਂ ਸਾਨੂੰ ਉਹ ਰੈਵਨਿਊ ਆਏਗਾ। ਰੈਵਨਿਊ ਆਉਣ ਦੇ ਨਾਲ ਕੀ ਹੈ ਕਿ ਅਸੀਂ ਆਪਣਾ ਜਿਹੜਾ ਹੈ ਸਿਸਟਮ ਉਹਨੂੰ ਵੀ ਸਟਰੈਂਥਨਿੰਗ ਕਰ ਸਕਦੇ ਹਾਂ। ਇਸ ਕਰਕੇ ਉਹ ਸਟਰੈਂਥਨਿੰਗ ਕਰਾਂਗੇ ਤਾਂ ਨੈਚੁਰਲੀ ਕੰਜ਼ਿਊਮਰ ਨੂੰ ਹੀ ਫਾਇਦਾ ਹੋਏਗਾ। ਇਸ ਕਰਕੇ ਬਹੁਤ ਵੱਡਾ ਇਫੈਕਟ ਪਾਉਂਦੀਆਂ ਇਹ ਤਿੰਨੇ ਚੀਜ਼ਾਂ, ਬਿਜਲੀ ਨਾ ਕਰਨਾ ਉਹਦੇ ਨਾਲ ਹੀ ਫਾਇਦਾ ਹੋਏਗਾ, ਡਿਸਕਲੋਜ਼ ਕਰੋ ਆਪਣਾ ਲੋਡ ਜੋ ਤੁਸੀਂ ਚਲਾਉਂਦੇ ਆ, ਤੀਜਾ ਜਿਹੜਾ ਬਿੱਲ ਸਮੇਂ ਸਿਰ ਜਮ੍ਹਾਂ ਕਰਾਓ।
ਸਰ, ਮੇਰਾ ਆਖਰੀ ਸਵਾਲ ਹੈ ਕਿ ਆਮ ਅੰਮ੍ਰਿਤਸਰ ਵਾਸੀਆਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਬਿਜਲੀ ਚੋਰੀ ਕਰਦੇ ਆ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਮੈਸੇਜ ਇਹੀ ਦੇਵਾਂ ਕਿ ਬਿਜਲੀ ਚੋਰੀ ਕਰਨਾ ਜਿਹੜਾ ਹੈ ਨਾ, ਇਹ ਕਾਨੂੰਨੀ ਜੁਰਮ ਹੈ। ਇਹਦੇ ਵਿੱਚ ਤੁਸੀਂ ਮੁਸ਼ਕਲਾਂ 'ਚ ਫਸ ਸਕਦੇ ਹੋ ਅਤੇ ਮੈਂ ਬੇਨਤੀ ਕਰਾਂਗਾ ਕਿ ਇਹੋ ਜਿਹੇ ਜਿਹੜੇ ਬਿਜਲੀ ਦੇ ਆਪਾਂ ਚੋਰੀ ਦੇ ਕੰਮ ਕਰਦੇ ਹਾਂ, ਆਪ ਤਾਂ ਰੋਕੋ ਹੀ, ਆਪਣੇ ਆਪ ਨੂੰ ਤਾਂ ਰੋਕੋ। ਜੇ ਤੁਸੀਂ ਕੋਈ ਹੋਰ ਵੀ ਕਰਦਾ ਦੇਖਦੇ ਹੋ ਤਾਂ ਕਿਰਪਾ ਕਰਕੇ ਉਹ ਵੀ ਸਾਡੇ ਧਿਆਨ 'ਚ ਲਿਆਓ, ਤਾਂ ਜੋ ਅਸੀਂ ਉਹਨਾਂ 'ਤੇ ਵੀ ਇਹ ਠੱਲ੍ਹ ਪਾਈ ਜਾ ਸਕੇ ਅਤੇ ਆਪਾਂ ਇਨਡਾਇਰੈਕਟ ਵੇ ਨਾਲ ਆਪਾਂ ਆਪਣਾ ਸਿਸਟਮ ਨੂੰ ਵੀ ਸੁਧਾਰ ਕਰ ਸਕੀਏ। Thank.
ਬਿਲਕੁਲ, ਤੁਹਾਨੂੰ ਦੱਸਦੇ ਕਿ ਪੂਰੇ ਪੰਜਾਬ ਭਰ ਦੇ ਵਿੱਚ PSPCL ਦੇ ਵੱਲੋਂ ਰੇਡ ਕੰਡਕਟ ਕੀਤੀ ਜਾ ਰਹੀ। ਜਿਹੜਾ ਵੀ ਸ਼ਖਸ ਬਿਜਲੀ ਚੋਰੀ ਕਰੇਗਾ, ਉਸ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ। ਜੇ ਗੱਲ ਕਰੀਏ ਅੰਮ੍ਰਿਤਸਰ ਜ਼ਿਲ੍ਹੇ ਦੀ, ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਤਕਰੀਬਨ PSPCL ਦੇ ਵੱਲੋਂ ਜਿਹੜੇ ਸ਼ਨੀਵਾਰ ਨੂੰ ਰੇਡ ਕੰਡਕਟ ਕੀਤੀ ਗਈ ਸੀ ਤੇ 1 ਕਰੋੜ ਰੁਪਏ ਜਿਹੜਾ ਫਾਈਨ ਇੰਪੋਜ਼ ਕਰ ਦਿੱਤਾ ਗਿਆ। ਤੁਹਾਨੂੰ ਦੱਸਾਂ ਕਿ ਤੁਹਾਨੂੰ ਜਾਣ ਕੇ ਵੀ ਹੈਰਾਨੀ ਹੋਏਗੀ, ਸਰਕਾਰੀ ਇਮਾਰਤਾਂ ਦੇ ਵੱਲੋਂ ਵੀ ਜਿਹੜਾ ਹੁਣ ਤੱਕ ਜਿਹੜਾ ਬਿਜਲੀ ਦਾ ਬਿੱਲ ਜਿਹੜਾ ਬਕਾਇਆ, ਕਰੋੜਾਂ ਦੇ ਹਿਸਾਬ ਨਾਲ ਬਿੱਲ ਜਿਹੜਾ ਬਕਾਇਆ ਵਾ। ਤੇ ਅਸੀਂ ਗੱਲਬਾਤ ਕੀਤੀ ਸੀਗੀ ਚੀਫ ਇੰਜੀਨੀਅਰ ਦੇਸਰਾਜ ਬਾਂਗੜ ਜੀ ਨਾਲ, ਉਹਨਾਂ ਨੇ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਜਿਹੜੇ ਲੋਕ ਆ ਬਿਜਲੀ ਚੋਰੀ ਕਰਦੇ ਨੇ। ਬਾਕੀ ਉਹਨਾਂ ਨੇ ਅਪੀਲ ਜ਼ਰੂਰ ਕੀਤੀ ਅੰਮ੍ਰਿਤਸਰ ਵਾਸੀਆਂ ਨੂੰ ਕਿ ਤੁਸੀਂ ਬਿਜਲੀ ਚੋਰੀ ਨਾ ਕਰੋ। ਜਿਹੜਾ ਸ਼ਖਸ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਇਲਾਕੇ ਵਿੱਚ ਬਿਜਲੀ ਚੋਰੀ ਕਰ ਰਿਹਾ, ਉਹ ਸਾਡੇ ਤੱਕ ਜ਼ਰੂਰ ਪਹੁੰਚੋ। ਬਾਕੀ ਉਹਨਾਂ ਨੇ ਕਿਹਾ ਕਿ ਬਿੱਲ ਜ਼ਰੂਰ ਜਿਹੜਾ ਤੁਹਾਨੂੰ ਭਰਨਾ ਚਾਹੀਦਾ ਹੈਗਾ ਵਾ। ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।